Good morning guys, welcome to new vlog. ਅੱਜ ਦਾ ਵਲੌਗ ਸਟਾਰਟ ਕਰਦਾ ਪਿਆ 8 ਵੱਜ ਕੇ 21 ਮਿੰਟ ਤੇ, ਕਿਉਂਕਿ ਮੈਂ 8 ਵਜੇ ਉੱਠਾ ਤੇ ਹੁਣ ਮੈਂ ਵਲੌਗ ਸਟਾਰਟ ਕਰ ਰਿਹਾ। ਤੇ ਮੈਨੂੰ ਪਰਨਾ ਪੁਰਨਾ ਬੰਨ੍ਹਣ ਤੇ ਟਾਈਮ ਲੱਗਿਆ, ਮੂੰਹ ਮਾਂਹ ਧੋਣ ਗਿਆ ਰਿਹਾ। ਤੇ ਹੁਣ ਮੈਂ ਰੋਟੀ ਰੂਟੀ ਖਾਣਾ ਆ ਤੇ ਰੋਟੀ ਰੂਟੀ ਲਿਆਂਦੇ ਨੇ ਤੇ ਮੈਂ ਖਾ ਲੈਣਾ। ਪਹਿਲਾਂ ਮੈਂ ਜਾਊ ਸਾਂ ਆਪ ਕੱਢਣ ਤੇ ਕਹਿੰਦੇ ਬੈਠ ਜਾ, ਤੇ ਫਿਰ ਮੈਨੂੰ ਕਹਿੰਦੇ ਮੈਂ ਅਸੀਂ ਲਿਆ ਦਿੰਦੇ ਹਾਂ ਤੇ ਮੈਂ ਲਿਆ ਦਿੰਦੇ ਪਏ ਨੇ। ਵੈਸੇ ਇੰਨਾ ਤਾਂ ਨਹੀਂ ਹੈਗਾ ਕਿ ਮੈਂ ਨਾ ਲਿਆ ਸਕਾਂ, ਮੈਂ ਲਿਆ ਤਾਂ ਸਕਣਾ, ਪਰ ਕੀ ਕਰਨਾ, ਹੁਣ ਕਹਿੰਦੇ ਪਏ ਨੇ ਤੇ ਲੈ ਹੁਣ। ਬਸ ਰੋਟੀ ਰੂਟੀ ਖਾਂਦੇ ਹਾਂ। ਬਾਕੀ ਤੁਹਾਨੂੰ ਦੱਸ ਦਈਏ, ਕੱਲ੍ਹ ਦਾ ਵਲੌਗ ਮੈਂ ਨਹੀਂ ਬਣਾ ਪਾਇਆ ਸੀ। ਕੱਲ੍ਹ ਸਾਡੇ ਪਿੰਡ ਇੱਥੇ ਨਾਲੀ 'ਚ ਮੇਲਾ ਹੈਗਾ ਸੀ, ਮੇਲੇ ਤੇ ਗਏ ਰਹੇ ਹਾਂ ਤੇ ਵਲੌਗ ਮੈਂ ਬਣਾਇਆ, ਵਲੌਗ ਤਾਂ ਮੈਂ ਬਣਾਇਆ ਸੀ, ਪਰ ਮੇਰੇ ਕੋਲੋਂ ਵੀਡੀਓ ਗਲਤੀ ਨਾਲ ਕੱਟ ਹੋ ਗਈਆਂ ਨੇ, ਤਾਂ ਕਰਕੇ ਮੈਂ ਨਹੀਂ ਐਡੀਟਿੰਗ ਕਰਕੇ ਪਾ ਪਾਇਆ। ਤੇ ਹੁਣ ਇੱਕ ਵਲੌਗ ਮੇਰਾ ਐਵੇਂ ਹੀ ਚਲਿਆ ਗਿਆ। ਤੇ ਕੱਲ੍ਹ ਦਾ ਵਲੌਗ ਤੁਹਾਨੂੰ ਵੇਖਣ ਨੂੰ ਮਿਲਣਾ ਸੀ, ਪਰ ਅਫਸੋਸ ਮੇਰੇ ਨਾਲ ਐਵੇਂ ਹੋ ਗਿਆ, ਤਾਂ ਕਰਕੇ ਮੈਂ ਨਹੀਂ ਬਣਾ ਪਾਇਆ। ਤੇ ਰੋਟੀ ਰੂਟੀ ਆ ਗਈ, ਖਾਂਦੇ ਹਾਂ। ਆਹ ਪਈ ਚਾਹ ਤੇ ਲਿਆਉਂਦੇ ਨੇ ਰੋਟੀ ਰੂਟੀ ਵੀ। ਗਾਇਸ, ਰੋਟੀ ਰੂਟੀ ਆ ਗਈ ਤੇ ਵੇਖ ਲਓ, ਚਾਹ ਚੂ ਵੀ ਖਾਂਦੇ ਹਾਂ, ਚਾਹ ਚੂ ਨਾਲ ਗੁਲਾਬ ਜਾਮੁਨ ਇੱਕ ਦਿੱਤਾ ਨੇ, ਰਾਤੀ ਲਿਆਂਦੇ ਸੀ। ਹੁਣ ਮਿਲਨੇ ਤੁਹਾਨੂੰ ਰੋਟੀ ਰੂਟੀ ਖਾ ਤੇ। Thanks, ਆਨੇ ਫਿਰ ਆਪਾਂ ਬਾਅਦ ਚ। ਰੋਟੀ ਰੂਟੀ ਖਾ ਲਈ ਸਾਰੀ ਤੇ ਹੁਣ ਆਪਾਂ ਤੁਹਾਨੂੰ ਬਾਅਦ ਚ ਮਿਲਾਂਗੇ, ਕਿਉਂਕਿ ਆਪਾਂ ਬਾਅਦ ਚ ਜਾਵਾਂਗੇ ਸਕੂਟਰੀ ਤੇ ਰਾਈਡ ਕਰਨ, ਚਲਾਵਾਂਗੇ ਸਕੂਟਰੀ। ਤੇ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਤੁਹਾਨੂੰ ਕੱਲ੍ਹ ਹੈਗੀ ਦੀਵਾਲੀ, ਦੀਵਾਲੀ ਦੀਆਂ ਤੁਹਾਨੂੰ ਸ਼ੁਭ ਸ਼ੁਭ ਕਾਮਨਾ, ਮੁਬਾਰਕਾਂ ਹੋਵਣ ਤੁਹਾਨੂੰ ਦੀਵਾਲੀ ਦੀਆਂ ਤੇ ਵਧਾਈਆਂ ਦਿਓ ਸਾਰਿਆਂ ਨੂੰ, ਹੈਪੀ ਦੀਵਾਲੀ। ਤੇ ਆਪਾਂ ਫਿਰ ਕੱਲ੍ਹ ਬਣਾਵਾਂਗੇ ਇੱਕ ਹੋਰ ਵਲੋਗ, ਜਿਹਦੇ ਵਿੱਚ ਦੀਵਾਲੀ ਹੈਗੀ ਹੈ, ਤੇ ਕੱਲ੍ਹ ਆਪਾਂ ਪਟਾਕੇ ਪਟੂਕੇ ਲਾਵਾਂਗੇ। ਗਾਇਸ, ਆਪਾਂ ਥੋੜ੍ਹੇ ਜਿਹੇ ਪਟਾਕੇ ਲਾਵਾਂਗੇ, ਇੰਨਾ ਖਰਚਾ ਨਹੀਂ ਕਰਨਾ। ਕੋਈ 300-400 ਦੇ ਪਟਾਕੇ ਲੈ ਆਸਾਂ, ਬਸ ਚਲਾ ਲੈਸਾਂ, ਮਨ ਪੂਰਾ ਕਰ ਲੈਸਾਂ। ਮਨ ਤਾਂ ਵਾਧੂ ਹੁੰਦਾ ਚਲਾਉਣ ਦਾ, ਬਾਕੀ ਕੀ ਕਰੀਏ, ਮਜਬੂਰੀਆਂ ਆ ਜਾਂਦੀਆਂ ਨੇ ਤੇ ਆਪਾਂ ਨੂੰ ਕਰਨਾ ਪੈਂਦਾ, ਐਡਜਸਟ ਕਰਨਾ ਪੈਂਦਾ। ਤਾਂ ਕਰਕੇ ਹੁਣ ਮੈਂ ਬਾਅਦ 'ਚ ਮਿਲਣਾ, ਕਿਉਂਕਿ ਹੁਣ ਮੈਂ ਝੱਟ ਬਹਿ ਜਾ, ਸੌਣਾ ਸੁਣਾ। ਵੈਸੇ ਤਾਂ ਮੈਂ ਨਿੰਦਰ ਕਰ ਲਈ ਪੂਰੀ, ਹੁਣ ਮੈਂ ਸਕੂਟਰੀ ਚਲਾਉਣ ਨਹੀਂ ਜਾ ਸਕਦਾ ਨਾ, ਬਾਅਦ 'ਚ ਪਤਲਾਸਾਂ ਦੇ।
ਗਾਇਸ, ਸਕੂਟਰੀ ਸਕਾਟਰੀ ਹੁਣ ਆ ਗਈ ਏ ਤੇ ਹੁਣ ਮੈਂ ਸਕੂਟਰੀ ਚਲਾਣਾ, ਕਿਉਂ ਉਦੋਂ ਸਕੂਟਰੀ ਤੇ ਕਈ ਗਏ ਹੋਏ ਸੀ ਕਿਤੇ, ਤਾਂ ਕਰਕੇ ਮੈਂ ਨਹੀਂ ਚਲਾਈ। ਤੇ ਹੁਣ ਟਾਈਮ 3:50 ਹੁੰਦਾ ਪਿਆ ਏ। ਤੇ ਗਾਇਸ, ਚੱਲਨੇ ਆਂ, ਸਕੂਟਰੀ ਚਲਾਣੇ ਆਂ। ਆ ਖੜੀ ਸਕੂਟਰੀ। ਗਾਇਸ, ਸਕੂਟਰੀ ਸਕਾਟਰੀ ਤੁਸੀਂ ਵੇਖ ਲਈ ਹੋਣੀ ਏ, ਜੇ ਦੁਬਾਰਾ ਵੇਖ ਸਕਦੇ ਜੇ ਖੜੀ। ਤੇ ਪਹਿਲਾਂ ਮੈਂ ਚਾਹ ਚੂ ਪੀ ਲਾਂ, ਫਿਰ ਆਪਾਂ ਚੱਲਾਂਗੇ। ਚਾਬੀ ਨਾਲ ਹੀ ਹੈਗੀ ਏ। ਉਹ ਚਾਬੀ ਕੀ ਆ ਖੜੀ। ਗਾਇਸ, ਚਾਬੀ ਲਾ ਲਈ। ਰੱਖਨੇ ਆ। ਗਾਇਸ, ਚਾਹ ਚੂ ਪੀਣਾ, ਤੁਹਾਨੂੰ ਮਿਲਣਾ ਚਾਹ ਚੂ ਪੀ ਤੇ, ਤੇ ਆਪਾਂ ਚਾਹ ਪਾਣੇ ਆ, ਤੁਹਾਨੂੰ ਦਿਖਾਣੇ ਆ। ਆਹ ਚਾਹ ਰਹੀ ਚਾਹ ਤੇ ਉਹ ਮੇਰਾ ਡੈਡੀ ਖਾਣ ਨੂੰ ਲੈਣ ਗਿਆ ਕੋਈ ਭੁਜੀਆ ਭਾਜੀਆ, ਤੇ ਭੁਜੀਆ ਭਾਜੀਆ ਆ ਗਿਆ, ਫਿਰ ਆਪਾਂ ਖਾਵਾਂਗੇ ਤੇ ਪੀਵਾਂਗੇ। ਤੁਹਾਨੂੰ ਮਿਲਣੇ ਆ ਬਾਅਦ ਚ। ਗਾਇਸ, ਮੈਨੂੰ ਲੱਗਾ ਇਹ ਵੀ ਭੁਜੀਆ ਭਾਜੀਆ ਲਿਆਵੇਗਾ ਮੇਰਾ ਡੈਡੀ, ਪਰ ਉਹਨੇ ਜਲੇਬੀ ਲਿਆਂਦੀ ਹੈ, ਪਰ ਉਹ ਚਿੱਟੀ ਜਿਹੀ, ਮੈਂ ਖਾਣਾ ਨਹੀਂ। ਮੈਂ ਫਿਰ ਕੱਲੀ ਚਾਹ ਹੀ ਪੀ ਲੈਣਾ। ਤੇ ਪੀਨੇ ਆਪਾਂ ਚਾਹ। ਗਾਇਸ, ਚਾਹ ਚੂ ਪੀ ਲਈ ਤੇ ਮੇਰਾ ਡੈਡੀ ਹੁਣੇ ਗਿਆ ਹੈ ਇੱਥੇ ਦੁਕਾਨ ਤੇ ਸਕੂਟਰੀ ਤੇ ਮਠਿਆਈ ਲੈਣ। ਤੇ ਹੁਣ ਮੈਂ ਚਾਹ ਚੂ ਪੀ ਲਈ, ਆਪਾਂ ਜਦੋਂ ਸਕੂਟਰੀ ਆਵੇਗਾ ਉਦੋਂ ਚੱਲਾਂਗੇ ਚਲਾਵਣ। ਹੁਣ ਇੱਕ ਵਾਰੀ ਮੈਂ ਚੱਲਾਂ। ਗਾਇਸ, ਨਾਲੇ ਤੁਹਾਨੂੰ ਹੋਰ ਦੱਸ ਦਈਏ ਇੱਕ, ਇੱਥੇ ਸਾਡੇ ਪਿੰਡ ਖੰਡ ਪਾਠ ਰਖੀ ਚੁੱਕਾ ਦੀਵਾਲੀ ਦਾ, ਤੇ ਆਪਾਂ ਰਾਤੀ ਚੱਲਾਂਗੇ ਗੁਰਦੁਆਰੇ ਤੇ ਤੁਹਾਨੂੰ ਦਿਖਾਵਾਂਗੇ ਵਲੌਗ 'ਚ। ਗਾਇਸ, ਇੰਨਾ ਮੈਂ ਪੱਕਾ ਕਹਿ ਦੇਣਾ, ਜਿਹੜਾ ਅੱਜ ਦਾ ਕਿਹਾ ਹੈ ਨਾ, ਮੈਂ ਇਹ ਜ਼ਰੂਰ ਹੀ ਕਰਨਾ ਹੈ, ਗੁਰਦੁਆਰੇ ਤੇ ਜਾਵਾਂ ਤੇ ਜਾਵਾਂਗਾ। ਡੈਡੀ ਆਂਦਾ, ਫਿਰ ਆਪਾਂ ਚੱਲਨੇ ਆ। ਡੈਡੀ, ਗਾਇਸ, ਮਿਲਣਾ ਤੁਹਾਨੂੰ ਬਾਅਦ ਚ। ਗਾਇਸ, ਸਕੂਟਰੀ ਸ਼ਕੂਟਰੀ ਆਪਣੀ ਆ ਗਈ, ਚੱਲਨੇ ਆ। ਸਕੂਟਰੀ ਖੜੀ, ਡਿੱਗੀ ਖੁੱਲੀ। ਪੀਣਾ। ਗਾਇਸ, ਚਾਹ ਚੂ ਪੀ ਲਈ ਸੀ, ਦੁਬਾਰਾ ਕਹਿੰਦੇ ਚਾਹ ਪੀ ਲੈ। ਲਿਆਂਦੀ ਮਠਿਆਈ ਤੇ ਨਾਲ ਪੀਣਾ ਚਾਹ। ਗਾਇਸ, ਆਹ ਵਾਲੀ ਮਠਿਆਈ ਲਿਆਂਦੀ, ਵੇਖੋ ਚਿੱਟੀ ਜਲੇਬੀ ਜਿਹੜੀ ਮੈਨੂੰ ਪਸੰਦ ਵੀ ਕੋਈ ਨਹੀਂ। ਚੱਕ ਤੇ ਪੀਨੇ ਆ। ਗਾਇਸ, ਬਿਲਕੁਲ ਗੰਦੀ ਬਕਵਾਸ। ਆ ਚੁੱਕ ਦੇ ਬਣਾ। ਗੰਦੀ ਬਕਵਾਸ ਹੈ ਵੀ। ਮੈਨੂੰ ਤਾਂ ਰੰਗ ਵਾਲੀ ਵਧੀਆ ਲੱਗਦੀ, ਰੰਗ ਵਾਲੀ ਵਧੀਆ ਲੱਗਦੀ ਮੈਨੂੰ ਤਾਂ। ਗਾਇਸ, ਚੱਲਨੇ ਆ, ਸਕੂਟਰੀ ਕੱਢ ਕੇ ਖੋਲ ਲਈ। ਗਾਇਸ, ਸਕੂਟਰੀ ਘਰੋਂ ਕੱਢ ਕੇ ਇੱਥੇ ਲੈ ਆਂਦੀ ਹੈ ਰਾਜੂ ਆਵਦੇ ਬੇਲੀ ਕੋਲ, ਰਾਜੂ ਕੋਲ, ਕਿਉਂਕਿ ਮੇਰੇ ਕੱਲੇ ਕੋਲ ਮੋਬਾਈਲ ਤਾਂ ਨਹੀਂ ਪਕੜੀਨਾ ਸੀ। ਹੁਣ ਆਂਦਾ, ਬਾਹਰ ਨਿਕਲਦਾ ਹੈ। ਰਾਜੂ!
ਗਾਇਸ, ਲਗਾਂਦਾ ਬਾਹਰ। ਹਾਂ ਨਾ। ਗਾਇਸ, ਸਕੂਟਰੀ ਦੂਜਾ ਮੇਰਾ ਬੇਲੀ ਚਲਾਵੇਦਾ, ਚਲਾ। ਗਾਇਸ, ਸਕੂਟਰੀ ਮੇਰਾ ਬੇਲੀ ਚਲਾਂਦਾ ਪਿਆ।
ਆਏ, ਆਏ, ਆਏ। ਕਿੱਧਰ ਜਾਣਾ?
ਜਿੱਥੇ ਲਈ ਚੱਲ, ਗਰਾਊਂਡ ਚੱਲਣੇ ਆਂ ਗਾਇਸ, ਗਰਾਊਂਡ ਚੱਲਣੇ ਆਂ। ਮੇਰੇ ਹੱਥ 'ਚ ਮੋਬਾਈਲ ਹੈ, ਕਿਉਂਕਿ ਮੈਂ ਮੋਬਾਈਲ ਫੜਦਾ ਤਾਂ ਮੇਰੇ ਕੋਲ ਛੋਟੇ ਹੋਣਾ ਸੀ ਤੇ ਮੇਰੇ ਬੇਲੀ ਨੂੰ ਅਜੇ ਨਹੀਂ ਵਲੌਗਿੰਗ ਆਂਦੀ ਚੰਗੀ ਤਰ੍ਹਾਂ, ਸਿੱਖ ਜਾਵੇ ਤਾਂ ਬਾਅਦ ਚ ਆਪਾਂ ਕਰਾਂ ਕਰਾਂਦੇ। ਗਰਾਊਂਡ ਚੱਲਣੇ ਆਂ। ਗਾਇਸ, ਪੱਕੇ ਰੋਡ ਤੇ ਆ ਗਏ ਆਂ। ਉੱਥੋਂ ਮੋੜ ਹੈਗਾ, ਮੋੜ ਤੋਂ ਚੱਲਣੇ ਆਂ। ਗਾਇਸ, ਮੋੜ ਮੁੜ ਚੁੱਕੇ ਆਂ, ਸਿੱਧਾ ਹੈਗਾ ਕਿਲੋਮੀਟਰ, ਚੱਲਣੇ ਆਂ। ਗਾਇਸ, ਅੱਗ ਲੱਗੀ ਖੜੀ, ਵੇਖੋ। ਜ਼ੂਮ ਕਰ ਤੇ ਵਿਖਾਣਾ, ਵੇਖੋ ਕਿੰਨੀ ਅੱਗ ਲੱਗੀ ਖੜੀ। ਦੱਸੋ ਗਾਇਸ, ਇਹ ਕਿੰਦੇ ਚ ਅੱਗ ਲੱਗੀ ਖੜੀ? ਗਾਇਸ, ਨੇੜੇ ਆ ਗਏ ਤੁਹਾਨੂੰ ਗਰਾਊਂਡ ਚ। ਗਾਇਸ, ਗਰਾਊਂਡ ਆ ਗਿਆ, ਵੇਖੋ। ਤੇ ਦੂਰ ਮੋੜ ਹੈ। ਗਾਇਸ, ਫਿਰ ਸੇ ਰਹਿ ਰਹੇ ਹੈਂ, ਇੱਥੇ ਕੁੱਟ ਪਾਈ ਰੱਖੀ ਸਾਡੇ ਪੈਲਸ ਹੈਗੀ ਇੱਥੇ। ਮੋੜ ਹੈ ਮੋੜ। ਗਾਇਸ, ਚੱਲਨੇ ਆਂ ਸਿੱਧਾ। ਗਾਇਸ, ਗਰਾਊਂਡ ਵੇਖਿਆ, ਕੋਈ ਹੈਗਾ ਕੋਈ ਨਹੀਂ ਸੀ ਤੇ ਅਸੀਂ ਕਿਹਾ ਹੁਣ ਚੱਲਨੇ ਘਰੇ, ਮੋੜ ਹੈ। ਉਹ ਗਾਇਸ ਵੇਖੋ, ਕੋਈ ਨਹੀਂ ਹੈਗਾ। ਅਸੀਂ ਕਿਹਾ ਚਲੋ ਆਵਣ ਦੇ, ਕੋਈ ਮੈਚ ਮੂਚ ਕੁੱਟਾਂ ਦੇ, ਖੇਡਾਂ ਦੇ। ਚੱਲਨੇ ਦੁਬਾਰਾ ਵਾਪਸ। ਗਾਇਸ, ਰੋਡ ਚੜ੍ਹ ਚੁੱਕੇ ਆਂ। ਰੋਡ ਨਹੀਂ, ਮਤਲਬ ਸੜਕ। ਫੁੱਲ ਤਾਂ ਇਹ ਜਾਣੇ। ਗਾਇਸ, 25 ਤੇ ਗਈ ਇੱਕ ਵਾਰੀ ਤਾਂ, 35 ਤੇ ਕਰ। ਗਾਇਸ, ਇੱਥੇ ਆ ਗਿਆ ਖੱਡਾ। ਇੱਕ ਵਾਰੀ ਇੱਥੋਂ ਚਾ ਲਈਏ। ਤਾਂ ਹੁਣ 35 ਤੇ 24, 26, 27, 28, 29, 30, 35। ਗਾਇਸ ਵੇਖੋ, 35 ਆ ਗਈ। ਪਿਛਾਂ ਨੂੰ ਵੇਖਾ। ਗਾਇਸ, ਲੱਕੜ ਵੱਜੀ ਹੈ, ਤੂੰ ਮਗਰੋਂ ਮਗਰ ਰਹਿ ਗਈ। ਗਾਇਸ, ਆ ਤੇ ਸਰਵਿਸ ਸਟੇਸ਼ਨ ਦੇ ਨੇੜੇ ਆ ਗਏ। ਉਹ ਖੜਾ ਟਾਵਰ ਸਾਡੇ ਪਿੰਡ ਦਾ ਤੇ ਆ ਗਿਆ ਮੋੜ। ਇੱਧਰ ਵੀ ਜਾਂਦਾ ਤੇ ਇੱਧਰ ਵੀ ਜਾਂਦਾ, ਇੱਧਰ ਹੀ ਕੱਢ। ਗਾਇਸ, ਹੁਣ ਚੱਲੇ ਆਂ ਗੁਰਦੁਆਰੇ, ਉਹ ਖੜਾ ਗੁਰਦੁਆਰਾ, ਅਜੇ ਪੂਰਾ ਬਣਾ ਨਹੀਂ। ਨੇੜੇ ਅੱਪੜ ਆਏ, ਵੇਖੋ ਪੇਂਟ ਪੂੰਟ ਰਹਿੰਦਾ, ਤੁਹਾਨੂੰ ਅੰਦਰੋਂ ਦਿਖਾਣਾ ਪੂਰਾ ਗੁਰਦੁਆਰਾ। ਗਾਇਸ, ਇੱਥੇ ਪਾਣੀ ਪੂਣੀ ਪੀਵਣ ਨੂੰ ਰੱਖਾ ਹੋਇਆ, ਪਾਣੀ ਪੂਣੀ ਪੀਣ ਲਈ ਆ। ਗਾਇਸ, ਮੇਰਾ ਬੇਲੀ ਸਕੂਟਰੀ ਲਈ ਜਾਂਦਾ, ਮੈਂ ਤੇ ਮਗਰੋਂ ਪੈਦਲ ਤੁਰਾਂ ਨਾ। ਨੇੜੇ ਅੱਪੜ ਆਏ, ਵੇਖੋ ਪੇਂਟ ਪੂੰਟ ਰਹਿੰਦਾ, ਤੁਹਾਨੂੰ ਅੰਦਰੋਂ ਦਿਖਾਣਾ ਪੂਰਾ ਗੁਰਦੁਆਰਾ। ਗਾਇਸ, ਇੱਥੇ ਪਾਣੀ ਪੂਣੀ ਪੀਵਣ ਨੂੰ ਰੱਖਾ ਹੋਇਆ, ਪਾਣੀ ਪੂਣੀ ਪੀਣ ਲਈ ਆ। ਗਾਇਸ, ਮੇਰਾ ਬੇਲੀ ਸਕੂਟਰੀ ਲਈ ਜਾਂਦਾ, ਮੈਂ ਤੇ ਮਗਰੋਂ ਪੈਦਲ ਤੁਰਾਂ ਨਾ। ਲੱਗਦਾ ਕੈਮਰਾ ਅੰਦਰ ਨਹੀਂ ਜਾਣ ਦੇਵੰਦੇ, ਇੱਥੋਂ ਦਿਖਾਣਾ।
ਗਾਇਸ, ਬੋਲ ਨਹੀਂ ਰਿਹਾ ਮੈਂ। ਗਾਇਸ, ਮੱਥਾ ਮੁੱਥਾ ਟੇਕ ਤੇ ਬਾਹਰ ਆ ਗਿਆ। ਗਾਇਸ, ਕਿਵੇਂ ਕਿਵੇਂ ਬਾਹਰ ਆ ਗਿਆ, ਮੱਥਾ ਮੁੱਥਾ ਟੇਕ ਲਿਆ। ਮੱਥਾ ਟੇਕ ਹੁਣ ਨਹੀਂ ਦਿਖਾਇਆ ਮੈਂ ਤੁਹਾਨੂੰ। ਚੱਲਨੇ ਹੁਣ ਘਰੇ। ਗਾਇਸ, ਗੁਰਦੁਆਰੇ ਚੋਂ ਬਾਹਰ ਆ ਗਿਆ ਸੀ ਤੇ ਹੁਣ ਮੈਂ ਇੱਥੇ ਦੁਕਾਨ ਤੁਹਾਨੂੰ ਵਿਖਾਣਾ, ਪਿੰਡ ਆ ਗਿਆ। ਦੀਵਾਲੀਆਂ ਦੀ ਸਜਾਈ ਵੇਖੋ, ਉਹ ਦੁਕਾਨ ਸਜੀ ਖੜੀ ਹੈ। ਪਟਾਕੇ ਪਟੂਕੇ ਪਏ ਨੇ ਬਾਹਰ ਆਏ ਤੇ ਅੱਧੇ ਕੱਢੇ ਨੇ, ਬਾਅਦ 'ਚ ਪੂਰੇ ਕੱਢਣ ਦੇ। ਅਗਲੀ ਦੁਕਾਨ ਵਿਖਾਣਾ ਤੁਹਾਨੂੰ। ਆਹ ਗਾਇਸ ਵੇਖੋ ਕਿਹੜੀ। ਆਹ ਗਾਇਸ ਜਿਮ ਵੇਖੋ ਸਾਡੇ ਪਿੰਡ ਦੀ। ਗਾਇਸ, ਆਹ ਸਾਡੇ ਪਿੰਡ ਦੇ ਇੱਕ ਸਰਕਾਰੀ ਸਕੂਲ ਤੇ ਇੱਕ ਅਗਾਂਹ ਗਏ, ਇੱਕ ਅਗਾਂਹ ਗਏ, ਨਾਲ ਹੀ ਇਹਦੇ ਮਗਰ ਏ। ਗਾਇਸ, ਇੱਕ ਆ ਹੈਗਾ ਮਗਰ ਸਕੂਲ ਤੇ ਇਹਦਾ ਮੇਨ ਗੇਟ ਆ ਉਹ ਉੱਥੇ ਦੁਕਾਨ ਕੋਲੇ। ਚੱਲਣੇ ਤੁਹਾਨੂੰ ਦਿਖਾਣ। ਗਾਇਸ, ਮੇਨ ਗੇਟ ਆ ਇਹਦਾ ਤੇ ਇੱਥੇ ਆ ਵੇਖੋ ਫਲ ਫਰੂਟ, ਮਠਿਆਈਆਂ ਆ ਵੀ। ਉਹ ਵੇਖੋ।
ਚਲਿਏ।
ਚੱਲ ਚੱਲ। ਗਾਇਸ ਕਹਿੰਦੇ ਆਈਡੀ ਦੱਸ। ਚੱਲ ਚੱਲ, ਅੱਜ ਸਬਸਕ੍ਰਾਈਬ ਵਧਾਣੇ ਆ। ਗਾਇਸ, ਆ ਵੇਖੋ ਤਿਆਰੀ ਚੱਲਦੀ। ਉਹ ਮਗਰ ਕੇ ਚੱਲਨੇ ਨਾ। ਗਾਇਸ, ਆ ਵੇਖੋ ਪੂਰੇ ਪਟਾਕੇ ਪਟੂਕੇ ਕੱਢੇ ਹੋਏ ਨੇ। ਗਾਇਸ, ਸਬਸਕ੍ਰਾਈਬ ਕਰਾਣਾ ਮੈਂ ਕੀਤਾ, ਕਹਿੰਦੇ ਕਰਵਾ। ਆਈਡੀ ਦੱਸ, ਆਈਡੀ ਵੀ ਦੱਸੀਏ ਤੇ ਵਲੌਗ ਵੇਖਣ ਕਰਨ ਦੇ ਐਂਡ ਲੈਣੀ ਵੈਸੇ ਤਾਂ। ਚੱਲਨੇ ਅਗਲੀ ਦੁਕਾਨ ਤੇ। ਆ ਵੇਖੋ ਪਟਾਕੇ ਪਏ ਨੇ ਤੇ ਆ ਵੇਖੋ ਆ ਗਲੀ ਹੈਗੀ। ਅਗਾਂਹ ਵੀ ਇੱਕ ਦੁਕਾਨ ਹੈਗੀ ਆਹ ਵਾਲੀ। ਇੱਥੇ ਬਾਕੀਆਂ ਨੂੰ ਪਟਾਕੇ ਨਹੀਂ ਕੱਢੇ। ਗਾਇਸ, ਆ ਇੱਥੇ ਮਠਿਆਈ ਮਠਿਆਈ ਲੱਗੀ ਖੜੀ ਹੈ। ਇੱਥੇ ਇੱਕ ਦੁਕਾਨ ਆ ਰਹੀ।
ਚੱਕ ਚੱਕ ਇਹਨੂੰ ਚੱਕ।
ਓਏ। ਉਹ ਅੰਦਰ ਮਠਿਆਈਆਂ ਮਠਿਆਈਆਂ ਪਈਆਂ ਨੇ। ਗੱਡੀ ਆਂਦੀ ਪਈ ਏ। ਗਾਇਸ, ਹੁਣ ਟਾਈਮ ਵੇਖੋ ਕਿੰਨਾ ਹੋ ਰਿਹਾ, 7:29 ਦਾ ਟਾਈਮ ਹੁੰਦਾ ਪਿਆ ਤੇ ਹੁਣ ਅਸੀਂ ਚੱਲੇ ਆਂ ਗੁਰਦੁਆਰੇ। ਪਾਠ ਰਖੀਚਾ ਹੋਇਆ ਤੇ ਤੁਹਾਨੂੰ ਆਵਾਜ਼ ਆਂਦੀ ਪਈ, ਚੱਲਨੇ ਆਂ ਗੁਰਦੁਆਰੇ। ਬਾਕੀ ਇੱਥੋਂ ਦਾ ਤੁਹਾਨੂੰ ਹੋਟਲ ਦਾ ਲੁੱਕ ਦਿਖਾਣਾ, ਬੈਕ ਕੈਮਰਾ ਕਰ ਤੇ। ਕਿੰਨੀ ਲਾਈਟਾਂ ਲੂਟਾਂ ਲਾਈਆਂ। ਅੱਗੇ ਗੁਰਦੁਆਰਾ ਹੈਗਾ, ਚੱਲਨੇ ਆਂ ਫਿਰ ਤੁਹਾਨੂੰ ਉੱਥੇ ਮਿਲ। ਗਾਇਸ, ਗੁਰਦੁਆਰਾ ਆ ਗਿਆ, ਵੇਖੋ ਲਾਈਟਾਂ ਦੀ। ਅਜੇ ਲੜੀਆਂ ਨਹੀਂ ਲਾਈਆਂ, ਪਤਾ ਨਹੀਂ ਕਿਉਂ ਨਹੀਂ ਲਾਈਆਂ, ਲੜੀਆਂ ਲੁੜੀਆਂ ਲਾਣੀਆਂ ਸੀ। ਗਾਇਸ, ਮੈਨੂੰ ਨਹੀਂ ਪਤਾ ਵੀ ਅੰਦਰ ਕੈਮਰਾ ਜਾਣ ਦੇਣਗੇ ਕਿ ਨਹੀਂ, ਇੱਥੇ ਦੂਰ ਤੋਂ ਦਿਖਾਣਾ। ਉੱਧਰ ਬਾਬਾ ਜੀ ਰੱਖਿਆ ਹੋਇਆ। ਲਾਹਣੇ ਇੱਥੇ ਜੋੜੇ ਚੱਪਲਾਂ। ਚੱਲਨੇ ਆਂ ਅੰਦਰ। ਗਾਇਸ, ਬਾਕੀ ਮੱਛਲੀ ਇੱਥੇ ਵੇਖਣ ਦੀ ਆਲੀ ਹੈ। ਚੱਲਨੇ ਆਂ। ਗਾਇਸ, ਕੈਮਰਾ ਬੰਦ ਕਰਨਾ ਹੈ। ਮੱਥਾ ਮੁੱਥਾ ਟੇਕ ਲਿਆ, ਆ ਗਿਆ ਬਾਹਰ। ਤੇ ਮੇਰਾ ਬੇਲੀ ਪਤਾ ਨਹੀਂ ਕਿਤੇ ਗਿਆ ਚਲਾ, ਮੱਥਾ ਮੁੱਥਾ ਟੇਕ ਲਿਆ, ਕੈਮਰੇ 'ਚ ਨਹੀਂ ਦਿਖਾਇਆ। ਵੇਹਨੇ ਆਇਆ ਤੇ ਕਿਤੇ ਗਿਆ ਹੀ ਨਹੀਂ।
ਗਾਇਸ, ਚੱਪਲਾਂ ਪਈਆਂ ਨੇ ਉਹਦੀਆਂ, ਪਤਾ ਨਹੀਂ ਕਿਤੇ ਗਿਆ ਚਲਾ। ਹੋਣਾ ਇੱਥੇ ਕਿਤੇ, ਦੇਖ ਰਹੇ ਹਾਂ। ਗਾਇਸ, ਮੇਰਾ ਦੋਸਤ ਲੱਭਾ ਸੀ, ਕਹਿੰਦਾ ਉਹ ਪੈਨ ਲੈਣ ਗਿਆ ਤੇ ਕੋਠੇ ਚੱਲਨੇ ਆ। ਅੱਛਾ, ਚੱਪਲਾਂ ਪਾ। ਮੇਰੇ ਨਾਲ ਮੇਰਾ ਇੱਕ ਜਵਾਕ ਮੇਰੇ ਚਾਚੇ ਦਾ ਹੈ। ਆ ਚਲੀਏ ਆਚੂ, ਚਲੀਏ ਕੋਠੇ ਤੇ, ਕੋਠੇ ਚਲੀਏ, ਕੋਠੇ ਤੇ। ਗਾਇਸ, ਬਲਬੀਆਂ ਬੁਲਬੀਆਂ ਲੱਗਣ ਲੱਗ ਪਈਆਂ ਨੇ। ਬੈਕ ਕੈਮਰਾ ਕਰਾਣ, ਵੇਖੋ ਬਲਬੀਆਂ ਲੱਗਦੀਆਂ ਪਈਆਂ ਨੇ, ਉਹ ਵੇਖ ਰਹੀਆਂ ਹੋਣੀਆਂ ਨੇ। ਕੋਠੇ ਤੇ ਰਹਿਣ ਦੇ ਨੇ। ਆਇਆ ਆਚੂ, ਚੱਲਨੇ ਪਰਾਂ ਛੱਡ ਕੋਠੇ ਤੇ। ਰਾਜੂ ਆਵੇਗਾ ਫੇਰ ਆਪਾਂ ਚੱਲਾਂਗੇ। ਗਾਇਸ, ਹੋ ਗਿਆ ਮੇਰਾ ਬੇਲੀ, ਤੁਹਾਨੂੰ ਕੈਮਰਾ ਕਰਨਾ ਬੰਦ, ਚੱਲਨੇ ਕੋਠੇ ਤੇ, ਉਹ ਅੰਦਰ ਕਮਰੇ 'ਚ ਬਹਿਨੇ ਆ। ਚੱਲ ਆਚੂ, ਲਾਹ ਦੇ ਚੱਪਲਾਂ, ਚੱਲ। ਗਾਇਸ, ਤੁਹਾਨੂੰ ਦਿਖਾ ਰਹੇ ਹਾਂ, ਬਾਬਾ ਬੋਲ ਰਹੇ ਹੈ, ਸੰਗਤ ਬੈਠੀ ਹੈ ਸਾਈਡ ਤੇ। ਨਹੀਂ ਦਿਖਾ ਸਕਦਾ, ਕੈਮਰਾ ਕਰਨਾ ਬੰਦ, ਬਾਅਦ ਚ ਮਿਲਣਾ ਤੁਹਾਨੂੰ। ਗਾਇਸ, ਗੁਰਪੁਰਬ ਤੋਂ ਆ ਗਏ ਹਾਂ ਤੇ ਹੁਣ ਇੱਥੋਂ ਬਾਅਦ ਬੇਲੀ ਘਰ ਵੀ ਆ ਗਏ ਹਾਂ। ਤੇ ਇਹ ਵਲੌਗ ਨੂੰ ਕਰਨਾ ਹੁਣ ਮੈਂ ਐਂਡ, ਮਿਲਣੇ ਆ ਕੱਲ ਦੇ ਨਵੇਂ ਵਲੌਗ ਵਿੱਚ। ਤੇ ਸਬਸਕ੍ਰਾਈਬ ਕਰ ਦੇਵੇ ਤੇ ਤੁਹਾਨੂੰ ਮੈਂ ਕਿਹਾ ਸੀ ਵੀ ਕਮੈਂਟ ਕਮੈਂਟ ਕਰ ਦੇਵੇ। ਸੌਰੀ ਗਾਇਸ, ਮੈਨੂੰ ਪਤਾ ਨਹੀਂ ਸੀ ਵੀ ਮੈਂ ਕਮੈਂਟ ਸੀ ਔਨ ਨਹੀਂ ਰੱਖਿਆ, ਤਾਂ ਕਰਕੇ ਔਨ ਨਹੀਂ ਰੱਖਿਆ ਸੀ। ਤੇ ਮੈਨੂੰ ਪਤਾ ਨਹੀਂ, ਮੈਂ ਬਿਨਾਂ ਗੱਲ ਤੋਂ ਤੁਹਾਨੂੰ ਕਹਿੰਦਾ ਰਿਹਾ ਵੀ ਕਰੋ ਕਰੋ। ਸੌਰੀ, ਮੈਨੂੰ ਮਾਫ ਕਰਨਾ ਜੇ ਮੈਂ ਹੋਵੇ ਤਾਂ। ਮੈਂ ਕੱਲ ਅੱਜ ਔਨ ਰੱਖਾਂਗਾ ਤੇ ਫਿਰ ਸਵੇਰੇ ਕਮੈਂਟ ਕਮੈਂਟ ਕਰਿਆ ਤੁਸੀਂ, ਜੇ ਨਾ ਰਖੀਚਾ ਤਾਂ ਫਿਰ ਨਾ ਹੀ ਕਵਿਆ ਕਰਿਆ, ਫਿਰ ਕਰਾਂ ਦੇ ਬਾਕੀ ਹੋਵੇ ਦਾ। ਤੇ ਸਬਸਕ੍ਰਾਈਬ ਕਰ ਦਿਓ ਆਪਣੇ ਚੈਨਲ ਨੂੰ, ਆਪਣੇ ਜਿਹੜੇ ਨਵੇਂ ਚੈਨਲ ਤੇ ਆਏ ਨੇ ਸਬਸਕ੍ਰਾਈਬ ਕਰ ਲੈਣ। ਤੇ ਆਪਾਂ ਕੱਲ ਦੀ ਨਵੀਂ ਵੀਡੀਓ ਵਿੱਚ ਮਿਲਨੇ ਆ।